ਸਤਿ ਸ਼੍ਰੀ ਅਕਾਲ ਦੋਸਤੋ, Swag Punjab TV YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਹੋਲੀ ਅਤੇ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਹੋਲੀ ਦਾ ਤਿਉਹਾਰ ਸੀ ਤੇ ਅੱਜ ਦੇ ਤਿਉਹਾਰ ਦੇ ਨਾਮ ਤੇ ਕਈ ਲੋਕ ਗੁੰਡਾਗਰਦੀ ਅਤੇ ਹੁੱਲੜਬਾਜ਼ੀ ਕਰਦੇ ਹਨ, ਜਿਸ ਦੇ ਕਰਕੇ ਕਈ ਬਜ਼ੁਰਗਾਂ ਨੂੰ, ਲੜਕੀਆਂ ਨੂੰ ਤੰਗ ਪਰੇਸ਼ਾਨ ਹੋਣਾ ਪੈਂਦਾ ਹੈ। ਤੁਸੀਂ ਵੀ ਨੈੱਟ ਤੇ ਕਈ ਜ਼ਿਆਦਾ ਵੀਡੀਓਜ਼ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਕਿ ਲੋਕ, ਮੁੰਡੇ ਖਾਸ ਕਰਕੇ ਹੁੱਲੜਬਾਜ਼ੀ ਕਰਦੇ ਹਨ, ਗੁੰਡਾਗਰਦੀ ਕਰਦੇ ਹਨ। ਐਵੇਂ ਦੀਆਂ ਵੀਡੀਓਜ਼ ਤੁਸੀਂ ਦੇਖੀਆਂ ਹੋਣਗੀਆਂ। ਐਵੇਂ ਰਸਤੇ ਦੇ ਵਿੱਚ ਉਹ ਲੋਕਾਂ ਨੂੰ ਘੇਰ ਕੇ ਲੋਕਾਂ ਤੇ ਰੰਗ ਪਾ ਦਿੰਦੇ ਹਨ, ਹੋਰ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਹਨ। ਜਿਵੇਂ ਕਿ ਅਗਰ ਕੋਈ ਕਿਸੇ ਗਮਗੀਨ ਮਾਹੌਲ ਤੋਂ ਆਇਆ ਹੁੰਦਾ ਹੈ, ਗਮਗੀਨ ਮਾਹੌਲ ਤੋਂ ਆਇਆ ਹੁੰਦਾ ਹੈ ਜਾਂ ਫਿਰ ਕਿਸੇ ਐਵੇਂ ਦੇ ਸਮਾਗਮ ਤੋਂ ਆਇਆ ਹੁੰਦਾ ਹੈ ਜਿਸ ਦੇ ਵਿੱਚ ਕਿ ਕੋਈ ਘਟਨਾ ਅਜਿਹੀ ਵਾਪਰੀ ਹੁੰਦੀ ਹੈ ਜੋ ਕਿ ਖੁਸ਼ੀ ਦੇ ਮਾਹੌਲ ਵਾਲੀ ਨਹੀਂ ਹੁੰਦੀ, ਕੋਈ ਬੁਰੀ ਘਟਨਾ ਵਾਪਰੀ ਹੁੰਦੀ ਹੈ, ਉਸ ਨੂੰ ਵੀ ਨਾ ਧਿਆਨ ਦੇ ਵਿੱਚ ਰੱਖਦੇ ਹੋਏ ਕਈ ਲੋਕ ਆਉਂਦੇ ਜਾਂਦਿਆਂ ਦੇ ਰਸਤੇ ਦੇ ਵਿੱਚ ਹੀ ਰੰਗ ਪਾ ਦਿੰਦੇ ਹਨ, ਜੋ ਕਿ ਇੱਕ ਬਹੁਤ ਹੀ ਭੈੜੀ ਗੱਲ ਹੈ। ਇਸੇ ਤਰ੍ਹਾਂ ਕੁਝ ਲੋਕ ਉਹਨਾਂ ਤੇ ਰੰਗ ਵਗੈਰਾ ਪਾਉਣ ਲੱਗ ਜਾਂਦੇ ਹਨ, ਰੰਗ ਵਗੈਰਾ ਸੁੱਟਣ ਲੱਗ ਜਾਂਦੇ ਹਨ ਤੇ ਇਸ ਦੇ ਹੀ ਚੱਲਦੇ ਕਈ ਲੋਕ ਐਵੇਂ ਲੜਾਈ ਝਗੜੇ ਦੇ ਵੀ ਕਰਨ ਲੱਗ ਜਾਂਦੇ ਹਨ ਅਤੇ ਤੇਜ਼ ਰਫ਼ਤਾਰ ਤੇ ਸਕੂਟਰ, ਮੋਟਰਸਾਈਕਲ ਅਤੇ ਆਦਿ ਹੋਰ ਕਈ ਵਹੀਕਲ ਚਲਾਉਂਦੇ ਹਨ, ਜਿਸ ਦੇ ਨਾਲ ਕਿ ਉਹ ਆਪਣੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਉਂਦੇ ਹਨ ਅਤੇ ਦੂਜਿਆਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਉਂਦੇ ਹਨ। ਐਵੇਂ ਹੀ ਅੱਜ ਅਸੀਂ ਦੇਖ ਸਕਦੇ ਹਾਂ ਇਸ ਵੀਡੀਓ ਦੇ ਵਿੱਚ ਕਿ ਸੁਖਨਾ ਝੀਲ ਤੇ ਕਿਵੇਂ ਬਹੁਤ ਸਾਰੇ ਲੋਕ ਹੁੱਲੜਬਾਜ਼ੀ ਕਿਵੇਂ ਕਰਦੇ ਫਿਰਦੇ ਹਨ ਤੇ ਇਸੇ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ ਉੱਥੇ। ਤਾਂ ਹੁਣ ਤੁਸੀਂ ਦੇਖੋ ਸੁਖਨਾ ਝੀਲ ਦੀ ਇਹ ਵੀਡੀਓ, ਜਿੱਥੇ ਕਿ ਹੋਲੀ ਦੇ ਮੌਕੇ ਇਹ ਬਣਾਈ ਗਈ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜਲਦ, ਉਦੋਂ ਤੱਕ ਤੁਸੀਂ ਦੇਖੋ ਇਹ ਵੀਡੀਓ। ਧੰਨਵਾਦ।